ਓਏ ਓਏ, ਗਲਾ ਘੱਟ ਤੈਨੂੰ ਸਾਹ ਨਹੀਂ। ਟਰੈਕਟਰ ਉਹ ਜਿਹਦਾ ਪਹੁੰਚ ਗਏ ਸੀ ਅਨੰਦਪੁਰ। ਤੂੰ ਕੀ ਕਹਿਣਾ ਚਾਹੇਂਗਾ ਬਾਈ? ਜੇ ਆਪਾਂ ਉਸ ਪਹਾੜੀ ਤੇ ਜਾਣਾ, ਉਸ ਵਾਲੀ ਤੇ। ਤਾਂ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਸਟਾਰਟ। ਤਾਂ ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਬਿਊਟੀਫੁਲ ਆ। ਰਾਤ ਮੀਂਹ ਪਿਆ ਸੀ ਸਾਡੇ, ਫੁੱਲ ਆ। ਬਾਹਰ ਦਾ ਵਿਊ ਦਿਖਾਉਣਾ, ਪੂਰਾ ਮੀਂਹ ਵਾਲਾ ਮੌਸਮ ਹੋਇਆ ਪਿਆ ਹੈਗਾ। ਵੈਸੇ ਅੱਜ ਤੁਹਾਡੇ ਨਾਲ ਗੱਲ ਕਰਨੀ, ਅੱਜ ਚੱਲੇ ਹਾਂ ਅਸੀਂ ਅਨੰਦਪੁਰ। ਮੇਰੇ ਦੋਸਤ ਨੇ, ਕਾਫੀ ਸਾਰੇ ਦੋਸਤ ਨੇ ਨਾਲ ਚੱਲੇ ਨੇ, ਗਰੁੱਪ ਬਣਾ ਕੇ ਚੱਲੇ ਹਾਂ ਅਸੀਂ ਤੇ ਬਹੁਤ ਇੰਜੋਏ ਕਰਾਂਗੇ ਤੁਹਾਨੂੰ। ਲਓ ਜੀ, ਮੈਂ ਚੱਲਿਆ ਹੁਣ ਇੰਸਟੀਚਿਊਟ, ਕਿਉਂਕਿ ਦੋਸਤ ਕਹਿ ਰਹੇ ਬਾਰਾਂ ਕੁ ਵਜੇ ਜਾਣਾ ਗਾ, ਬਾਰਾਂ ਕੁ ਵਜੇ, ਤਾਂ ਕਰਕੇ ਫਿਰ ਚਲੋ ਪਹਿਲਾਂ ਇੰਸਟੀਚਿਊਟ ਚੱਲਦੇ ਹਾਂ। ਸਾਡੀ ਲੈਬ ਬਾਈ ਦੇਖ ਸਕਦੇ ਹੋ, ਜਿੱਥੇ ਅਸੀਂ ਸਟੱਡੀ ਕਰਦੇ ਹਾਂ। ਇਹ ਹਜੇ ਤੱਕ ਇੱਕੀ ਸਟੂਡੈਂਟ ਆਇਆ ਜੋ ਕਿ ਰੀਲਾਂ ਦੇਖ ਰਿਹਾ। ਹੈਲੋ, ਦੇਖ ਕੇ ਹੀ ਭੱਜ ਗਿਆ ਜਵਾਕ ਜਿਆਦਾ। ਟਾ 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 ਟਾ। ਉਹ ਦੇਖੋ ਲਾਉਂਦੇ ਆਹ ਦੇਖੋ ਬਈ, ਸਾਰੇ ਆਏ ਬੈਠੇ ਆ, ਰਹਿ ਵਗੈਰਾ ਕਰੀ ਜਾਂਦੇ ਆ।
ਤੇਰੀ ਕਿੱਟ ਕਿੱਥੇ ਆ?
ਕੋਈ ਕੀ ਕਰੀ ਜਾਂਦਾ, ਕੋਈ ਕੀ ਕਰੀ ਜਾਂਦਾ, ਕਿਸੇ ਦੀ ਰਾਇ ਨਹੀਂ ਮਿਲਦੀ ਬਈ।
ਕੀ ਕੀ ਕਿਹੜੇ ਕਿਹੜੇ ਕੱਪੜੇ ਪਾਏ ਆ? ਕੱਪੜੇ ਇੱਕ ਤਾਂ ਆ ਆ ਆ ਇਧਰੋਂ ਪਾ ਲੈਣੀ ਆ।
ਬਾਕੀ ਦੇਖੋ ਕੀ ਬਣਦਾ ਹਲੇ।
ਨਵੇਂ ਲੜਾ ਗੱਗੋ ਦੇ ਪੁਰਾਣੇ।
ਲੋ ਬਈ, ਸਾਰੇ ਜਣੇ ਰੈਡੀ ਹੋ ਚੁੱਕੇ ਆ, ਦੇਖ ਸਕਦੇ ਹੋ ਜਿਵੇਂ ਕਿ।
ਇਹਨੂੰ ਵੀ ਬੁਲਾ ਲਾ।
ਚੰਗਾ ਬਾਈ, ਗੁੱਸਾ ਕਰਦਾ। ਲੋ ਜੀ, ਅਸੀਂ ਪਹੁੰਚ ਚੁੱਕੇ ਹੁਣ ਮੋਗੇ। ਹਾਂ ਬਈ,
ਸਿਰੇ ਦਾ ਗਰੀਬ ਬੰਦਾ ਤੋੜ ਕੇ ਲੈ ਕੇ ਜਾਂਦਾ।
ਮਿਲ ਗਈ ਬਾਈ ਟਿਕਟ।
ਇੱਧਰ ਨੂੰ ਹੋਇਆ, ਇੱਧਰ ਨੂੰ। ਹੁਣ ਖੋ ਕੇ ਲੈ ਜਾਊ ਕੋਈ।
ਜੰਤ।
ਅਸੀਂ ਵੀ ਆਏ ਸੱਟ ਲਾ ਓਏ।
ਲਓ ਜੀ, ਚਲੋ ਬਈ, ਉਧਰ ਦੀ ਆਇਆ।
ਇੱਥੇ ਤਾਂ ਭਾਵੇਂ ਉਹ ਲਾ ਲਓ।
ਕਿੱਧਰ ਰਹਿ ਗਿਆ ਸੀ ਜਵਾਕਾਂ ਤੂੰ?
ਉਹ ਮੈਂ ਕਾਰ ਚੜਾਉਣ ਲੱਗ ਗਿਆ ਸੀ, ਬਾਕੀ ਰਹਿ ਗਏ ਪਿੱਛੇ।
ਅੱਛਾ ਜੀ, ਅੱਛਾ ਜੀ, ਚਲੋ ਜੀ ਅੱਗੇ।
ਓਏ ਇੰਨੇ ਨਾ ਹੀ ਕਰਨਾ ਖਾਲ।
ਉਹ ਛੋਰਾ ਪਿੱਛੇ ਆਇਆ।
ਐਵੇਂ ਤੁਰੇ ਜਾਂਦੇ।
ਬਾਥਰੂਮ ਦੇਖ ਕੇ ਮੋੜ ਆਇਆ ਵੇ।
ਡਰਾਈਵਰ ਦਾ ਪੈਸੇ ਲੱਗ ਗਏ।
ਕੀ ਹੋਇਆ?
ਉਲਟੀ ਆਈ, ਪਤਾ ਨਹੀਂ ਕੀ ਦੇਖ।
ਦੇਖੋ ਬਈ ਕਿੰਨੀ ਭੀੜ ਆ। ਲੋ ਬਈ, ਆ ਗਏ ਅਸੀਂ, ਪਹੁੰਚ ਗਏ ਲੁਧਿਆਣੇ ਜੀ। ਆ ਗਏ ਆ ਜੀ ਅਸੀਂ ਹੋਟਲ ਤੇ ਹੁਣ, ਥੱਕੇ ਹੰਬੇ। ਮਾਰਕੀਟ ਸਾਰੀ ਬੰਦ ਸੀ, ਪਰ ਭੁੱਖ ਬਹੁਤ ਲੱਗੀ ਪਈ ਆ।
ਪਤਲੇ ਕਿ ਮੂੰਹ ਤਾਂ ਲਿੱਸੇ ਹੋ ਗਏ, ਖਾਦਾ ਪੀਤਾ ਤਾਂ ਹੈ ਨਹੀਂ।
ਕੀ ਚੱਕਰ ਹੈ? ਲੋ ਜੀ, ਸਾਡੇ ਆ ਚੁੱਕਿਆ ਪਰਾਠੇ, ਟੁੱਟ ਕੇ ਪੈ ਗਏ ਸਾਡੇ ਨਾਲ ਦੇ। ਆਓ ਦੇਖੋ ਬਈ, ਟ੍ਰੇਨ ਸਾਡੀ ਹੋ ਚੁੱਕੀ ਆ ਤਿੰਨ ਘੰਟੇ ਡਿਲੇ। ਤਾਂ ਜਾਣਦੇ ਆ ਸਾਡੇ ਦਰਸ਼ਕਾਂ ਨੂੰ ਕਿਵੇਂ ਲੱਗ ਰਿਹਾ। ਹਾਂਜੀ ਵੀਰੇ, ਹਾਲ ਦੱਸੋ ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ? ਇਹਨਾਂ ਨੇ ਤਾਂ ਵੀਰੇ ਮੂੰਹ ਮੁੜੇ ਪਏ ਆ, ਕਿਉਂਕਿ ਥੱਕੇ ਪਏ ਆ ਵਿਚਾਰੇ।
ਘਬਰਾਏ ਪਿਆ ਜਮਾ, ਹਿੰਮਤ ਹਾਰੀ ਪਈ ਹੈ ਜਾਨਾਂ ਨੇ।
ਹਾਂਜੀ ਵੀਰੇ, ਤੁਸੀਂ ਕੀ ਕਹੋਗੇ?
ਰਾਜੂ ਵੀਰੇ, ਕੀ ਕਹੋਗੇ?
ਆਪਾਂ ਤਾਂ ਨਜ਼ਾਰੇ ਚ ਐਨ ਫੁੱਲ ਚੱਲ ਹਵਾ।
ਆਹਾ, ਹਵਾ ਬਹੁਤ ਨਜ਼ਾਰੇਦਾਰ, ਦੇਖ ਸਕਦੇ ਹੋ ਜਿਵੇਂ। ਲੋ ਜੀ, ਅਗਲੇ ਦਿਨ ਦੇ ਤੁਰੇ ਵੇ ਹੁਣ ਪਹੁੰਚੇ ਆ, ਹਾਲੇ ਸਿਰਫ ਸਰਹੰਦ ਹੀ ਪਹੁੰਚੇ ਆ। ਦੇਖ ਲਓ ਬੱਸ ਤੇ ਸ੍ਰੀ ਫਤਿਹਗੜ੍ਹ ਸਾਹਿਬ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਬਾਈ।
ਯਾਰ ਨਾ ਮੇਰਾ ਰੁਮਾਲ ਮੈਂ ਤੈਨੂੰ ਦੱਸਾਂ ਤੇ ਦੁਕਾਨ ਤੇ ਹੀ ਰਹਿ ਗਿਆ। ਨਾਲ ਦੇ ਸਾਰੇ ਕਰਨ ਲੱਗ ਗਏ ਇਸ਼ਨਾਨ, ਕਿਉਂਕਿ ਥੱਕੇ ਹਾਰੇ ਹੁਣ ਆਏ ਸੀ ਦਰਬਾਰ ਸਾਹਿਬ।
ਨੂੰ ਬੁਲਾ ਲੈਣਾ, ਮੈਂ ਕੋਈ ਹੈਲਪ ਕਰਦਾ।
ਉਹ ਠੰਡਾ ਬੁਰਜ ਹੈ ਸਾਹਮਣੇ। ਲੋ ਜੀ, ਇੱਧਰ ਆਪਾਂ ਵੀ ਚੱਲਦੇ ਹਾਂ। ਆਹ ਬਹੁਤ ਸੋਹਣੀ ਪਾਰਕ ਬਣੀ ਹੋਈ ਹੈ ਫਤਿਹਗੜ੍ਹ ਸਾਹਿਬ ਗੁਰਦੁਆਰੇ ਦੇ ਵਿੱਚ, ਦੇਖ ਸਕਦੇ ਹੋ ਜਿਵੇਂ ਕਿ।
ਪਾਰਕ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਸੀ, ਜੋ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰਕੇ ਉਸ ਤੋਂ ਬਾਅਦ ਨਿਕਲ ਜਾਂਦੇ ਹਾਂ ਅਸੀਂ Anandpur Sahib ਵੱਲ ਨੂੰ।
ਉਹਨੂੰ ਵੀ ਪਤਾ ਹੀ ਆ, ਬਾਈ ਯਾਰ ਉਹਨੇ
ਗਰਮੀ ਜ਼ਿਆਦਾ ਹੋਣ ਕਰਕੇ ਕੁਝ ਠੰਡਾ ਪੀਣ ਦਾ ਸੋਚਿਆ, ਇਸ ਕਰਕੇ ਅਸੀਂ ਇਹ ਸਵੀਲ ਪੀਤੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਸੀ। ਉਸ ਤੋਂ ਬਾਅਦ ਅਸੀਂ ਸਿੱਧਾ Anandpur Sahib ਦੀ ਟ੍ਰੇਨ ਫੜਦੇ ਹਾਂ ਅਤੇ ਬੈਠ ਜਾਂਦੇ ਹਾਂ ਸਾਰੇ ਦੋਸਤ।
ਗਾਣਾ ਦੱਸ ਕਿਹੜਾ ਓਏ? ਉਹ ਗਾਣਾ ਦੱਸ ਕਿਹੜਾ?
ਸੰਨੀ ਦਿਓਲ ਵਾਲਾ।
ਯਾਰਾ ਤੇਰੀ ਯਾਰੀ।
ਸੰਨੀ। ਕਿੱਧਰ ਵਰਤੀ ਲਾਈ ਫਿਰਦਾ?
ਲੱਤਾਂ ਤਾਂ ਹੁਣ ਕਰ ਲੱਗਣਾ।
ਉਹ ਜੀ ਤਾਂ ਪਹੁੰਚ ਗਏ ਸੀ Anandpur Sahib ਦੀ ਧਰਤੀ ਤੇ। ਇਧਰ ਆਪਣੇ ਪੱਠੇ ਸਾਰੇ। ਨਹੀਂ ਨਹੀਂ, ਲੋ ਜੀ, ਸਾਹਮਣੇ ਹੈ ਗੁਰਦੁਆਰਾ ਸਾਹਿਬ।
ਸਫ਼ਰ ਕਾਫੀ ਲੰਬਾ ਸੀ, ਇਸ ਕਰਕੇ ਸਾਰੇ ਜਣੇ ਬਹੁਤ ਜ਼ਿਆਦਾ ਥੱਕੇ ਹੋਏ ਸੀ, ਤਾਂ ਅਸੀਂ ਸਟਿੰਗਾਂ ਖਰੀਦ ਲਈਆਂ, ਜਿਸ ਨਾਲ ਕਿ ਸਾਨੂੰ ਐਨਰਜੀ ਮਿਲੇ ਅਤੇ ਅਸੀਂ ਦਰਸ਼ਨ ਆਸਾਨੀ ਨਾਲ ਕਰ ਸਕੀਏ।
ਟੂ ਮੈਂ ਕਿਹੜੀ ਮੈਂ ਕਿਹਾ ਟੈਨਸ਼ਨ ਹੈ ਫੋਨ ਕਰ ਰੱਖੇ।
ਲੋ ਜੀ, ਚੜ੍ਹਾਈ ਸ਼ੁਰੂ ਹੋ ਚੁੱਕੀ ਹੈ। ਜ਼ਿਆਦਾ ਨਹੀਂ ਹੈਗੀ ਗੀ, ਪਰ ਫਿਰ ਵੀ।
ਲੋ ਜੀ, ਦਰਬਾਰ ਸਾਹਿਬ ਆ ਚੁੱਕੇ ਹਾਂ ਅਸੀਂ, ਦਰਸ਼ਨ ਕਰੋ ਜੀ। ਲਓ ਜੀ, ਆਹ ਦਰਬਾਰ ਸਾਹਿਬ ਦਾ ਬੈਕ ਸਾਈਡ ਜਿੱਥੇ ਲੰਗਰ ਛਕਿਆ ਜਾਂਦਾ। ਇਹ ਉਹ ਸਥਾਨ ਹੈ ਜਿੱਥੇ ਰੂਮ ਲਿੱਤੇ ਜਾਂਦੇ ਆ, ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ ਵੀਡੀਓ 'ਚ। ਤੇ ਆ ਸਾਡੇ ਨੌਜਵਾਨ ਥੱਕੇ ਹੰਬੇ ਆਉਂਦੇ ਹੋਏ। ਤੇ ਵੀ ਅਸੀਂ ਹਾਲ 'ਚ ਹੀ ਰੁਕ ਗਏ ਹਾਂ ਕਿਉਂਕਿ ਰੂਮ ਕਿਤੇ ਵੀ ਅਵੇਲੇਬਲ ਨਹੀਂ ਸੀ। ਦੇਖ ਸਕਦੇ ਹੋ ਖੁੱਲਾ ਹਾਲ ਆ। ਆਪਾਂ ਨੂੰ ਸ਼ਾਇਦ ਛਕ ਲਈ ਚਾਹ ਜੋ ਕਿ ਬਹੁਤ ਟੇਸਟੀ ਹੈ। ਲਓ ਜੀ, ਫਾਈਨਲੀ ਸਾਨੂੰ ਰੂਮ ਮਿਲ ਚੁੱਕਿਆ। ਉਹ ਦੇਖੋ ਜੀ ਲਾਈਨ ਕਿੱਡੀ, ਉਹ ਲਾਈਨ ਵਿੱਚ ਲੱਗਣਾ ਪੈਂਦਾ ਸਾਢੇ ਚਾਰ ਵਜੇ ਫੇਰ ਮਿਲਦੀ ਆ ਵੀਰੇ ਰੂਮ ਦੀ ਚਾਬੀ। ਯੇ
ਬਸ।
ਲਓ ਜੀ, ਪੂਰੇ ਖੁਸ਼ ਹੈ ਜੀ, ਨਾਲ ਵਾਧੂ ਬਿਠਾਇਆ ਗਿਆ ਜੀ।
ਆ ਇਹਦਾ ਰਿਵਿਊ ਲੈਣਾ ਸੋਨੂ ਦਾ, ਸੋਨੂ ਦਾ।
ਸੋਨੂ, ਕੀ ਕਹਿਣਾ ਚਾਹੇਗਾ ਤੂੰ?
ਮੈਂ ਤਾਂ ਪੈਣਾ ਚਾਹੁੰਦਾ ਬਸ, ਕੰਮ ਨਹੀਂ ਕਹਿਣਾ ਚਾਹੁੰਦਾ।
ਨਾਲ ਮੂੰਹ ਤੇ ਰੌਣਕ ਆ ਗਈ ਤੇ ਦੇਖੀ।
ਤੂੰ ਕੀ ਕਹਿਣਾ ਚਾਹੇਗਾ?
ਬਸ ਸਿਰਾ ਲੱਗ।
ਆ ਪਿਆ ਦੇਖੀ, ਪਿਆ ਦੇਖੀ, ਲੈ ਮੋਦਾ ਹੋ ਗਿਆ।
ਲਾ, ਤੂੰ ਕੀ ਕਹਿਣਾ ਚਾਹੇਗਾ ਬਾਈ?
ਗਿਆ।
ਟੱਡੇ।
ਬਸ ਲੜਨਾ ਹੁਣ ਤਾਂ
ਚਲੋ ਜੀ,
ਇੱਕ ਤੇਰਾ
ਮੈਂ ਪੂਰੇ ਤਿੰਨ ਘੰਟੇ ਵੀਰੇ ਖੜਾ ਰਿਹਾ, ਫੇਰ ਮਿਲੀ ਆ ਚਾਬੀ, ਨਹੀਂ ਨਹੀਂ ਮਿਲਣੀ ਸੀ। ਚਲੋ ਬਈ, ਪਹਿਲਾਂ ਰੈਸਟ ਕਰਦੇ ਥੋੜਾ ਹੁਣ।
ਹੱਥ।
ਹਾਂਜੀ ਗਾਇਸ, ਅੱਜ ਦਾ ਵਲੌਗ ਕਰਦੇ ਇੱਥੇ ਸਟਾਰਟ। ਜਿਵੇਂ ਤੁਹਾਨੂੰ ਪਤਾ ਹੀ ਹੈ ਅਸੀਂ ਅਨੰਦਪੁਰ ਆਏ ਹੋਏ ਆ, ਤਾਂ ਹੁਣੇ ਹੁਣੇ ਉੱਠੇ ਸੀਗੇ।
ਫਿਰ
ਦਿਖਾਓ ਗਾਇਸ ਨੂੰ ਸਾਰਿਆਂ ਨੂੰ।
ਆ ਗਾਇਸ। Hi guys.
ਚਲੋ ਪਹਿਲਾਂ ਹੁੰਦੇ ਰੈਡੀ ਤੇ ਫਿਰ ਅੱਜ ਆਪਾਂ ਜਾਣਾਗਾ ਨੈਣਾ ਦੇਵੀ ਮਾਤਾ ਦੇ। ਰੂਮ ਦੇ ਬਾਹਰ ਦਾ ਮਾਹੌਲ ਦਿਖਾਉਣਾ ਤੁਹਾਨੂੰ ਕਿਵੇਂ ਦਾ। ਸਾਰੇ ਉੱਠੇ ਹੋਏ ਆ, ਦੇਖੋ ਅੱਡੋ ਅੱਡੀ ਤਿਆਰ ਹੋਈ ਜਾਂਦੇ ਆ। ਅੱਜ ਆਪਾਂ ਉਸ ਪਹਾੜੀ ਤੇ ਜਾਣਾ, ਉਸ ਵਾਲੀ ਤੇ, ਤੁਹਾਨੂੰ ਤੁਹਾਨੂੰ ਇਸ ਵਾਲੀ ਪਹਾੜੀ ਤੇ। भाई हमारे बंदे लोग रेडी हो चुके हैं, ਦੇਖ ਸਕਦੇ ਹੋ। ਲਓ ਜੀ, ਹੁਣ ਅਸੀਂ ਰੈਡੀ ਵਗੈਰਾ ਹੋ ਚੁੱਕੇ ਆ, ਕਮਰੇ ਚੋਂ ਬਾਹਰ ਆ ਚੁੱਕੇ ਆ। ਹੁਣ ਅਸੀਂ ਚੱਲੇ ਆ ਲੰਗਰ ਖਾਣ। ਦੱਸ ਬਈ, ਕਿੱਦਾਂ ਰਹੀ ਰਾਤ?
ਵਧੀਆ ਸੀ, ਨੀਂਦ ਬਹੁਤ ਆਈ। ਕਿਉਂ?
ਨੀਂਦ ਆਈ, ਨਜ਼ਾਰਾ ਆ ਗਿਆ ਬਈ, ਪਰ ਥੱਕੇ ਹਲੇ ਵੀ ਥੋੜੇ ਬਹੁਤੇ ਥੱਕੇ ਹੋਏ ਆ, ਪਰ ਸਹੀ ਸੀਗਾ।
ਸੋਨੂ ਪੁੱਛ ਲਾ, ਸੋਨੂ ਰਿਵਿਊ ਦੇ ਹੀ ਆਪਦਾ ਕਿਵੇਂ ਲੱਗਿਆ ਤੈਨੂੰ?
ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ, ਕਿੱਥੇ ਚੱਲੇ ਆ।
ਕਿੱਥੇ ਚੱਲੇ?
ਹਾਂ, surprise.
Sir Surprise.
Surprise ਦੇਣਾ ਕਿੱਥੇ ਚੱਲੇ।
ਲਓ ਜੀ, ਹੁਣ ਅਸੀਂ ਚੱਲੇ ਆ ਮਾਤਾ ਨੈਣਾ ਦੇਵੀ ਦੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਹਾੜੀਆਂ ਦਾ ਵਿਊ, ਬਹੁਤ ਸੋਹਣਾ ਵਿਊ ਆ, ਬਹੁਤ ਹੀ ਫੈਂਟਾਸਟਿਕ, ਫੈਬੂਲਸ। ਲਓ ਜੀ, ਆ ਗਿਆ ਦਰਬਾਰ ਬਿਲਕੁਲ ਮਾਤਾ ਰਾਣੀ ਦੇ ਕੋਲ। ਔਰ ਇਹ ਮੰਦਿਰ, ਇੱਥੇ ਬੱਸ ਰੁਕ ਗਈ, ਬੱਸ ਅੱਡੇ। ਚਲੋ ਇਹਨੇ ਜਾਣਾ ਪਹਾੜਾਂ ਤੇ, ਸੁੱਤਾ ਪਿਆ ਸੀ ਮੌਜ ਨਾਲ।
ਮੈਂ ਨਹੀਂ ਬਈ ਜਾਣਾ ਤੇ ਆਹ ਕੰਮ ਜਿਹਾ ਕਿਵੇਂ ਕਰਨਾ, ਸਹੀ ਗੱਲ ਆ ਯਾਰ।
ਚੱਪਲਾਂ ਦਿਖਾਈਏ, ਹਿੱਲ ਸਟੇਸ਼ਨ ਪੂਰਾ ਵਧੀਆ ਦੇਖੋ। ਇੱਧਰ ਬੈਠੇ ਯਾਰ ਦੋਸਤ, ਦੇਖੋ ਵੀ ਪਾਪੇ ਕੋਲ ਕੀ ਹੈ।
ਓਏ ਤੈਨੂੰ ਫੜ ਜਾ, ਉਹ ਗਾਂਹ ਤੇ ਪਾਲਾਂਗੇ।
ਟੰਨੂ ਆ ਦੇਖ, ਉਹ ਆਪਾਂ ਦੇਖ ਤਾਂ ਲੈ।
ਹੈਲੋ ਓਏ, ਨੈਟ ਕਿਹਦਾ ਚੱਲਦਾ?
ਗੱਡੀ ਦਾ ਚੱਲੀ ਜਾਂਦੀ।
ਤੇਰਾ ਚੱਲਦਾ?
ਬਾਬਾ ਮਾਰਦਾ ਤਾਂ ਨਹੀਂ ਇਹ?
ਹੱਥ ਲੱਗਦੇ। ਦੇਖਣਾ ਬਈ ਹੱਥ
<laughs>
ਅੱਛਾ, ਮੂੰਹ ਤੇ ਤੇਜ਼ ਹੀ ਆ ਨਾ ਉਹਦੇ।
ਖੜੀ
ਕਿੱਥੇ ਟੇਪ
ਮੂੰਹ ਤੇ ਖੋਲਣਾ ਨਹੀਂ ਇਹਨੇ।
ਕਰਾਲਾ ਕੋਈ ਨਾ, ਆਉਣ ਤੋਂ ਕੀ ਹੁਣ ਕਰਾਲਾ, ਆਉਂਦੇ ਹੋਏ ਤਾਂ ਆਉਂਦੇ ਹੋਏ ਤਾਂ ਹੋ ਗਿਆ।
ਆ ਲੈ, ਮੈਂ ਦੇ ਦਿੰਦਾ, ਮੈਂ ਦੇ ਦਿੰਦਾ, ਫੜਾ ਲਾ।
ਖਿੱਚ ਕੇ ਨਾ ਗਾਣੇ ਗਲਾ।
ਉਹ ਗੱਲ ਤੋਂ ਕਾਹਤੋਂ ਕੁੱਟੀ ਜਾਂਦਾ?
ਓਏ ਓਏ, ਗਲਾ ਘੱਟ ਤਾਂ ਉਹਨੂੰ ਸਾਹ ਨਹੀਂ ਆਉਂਦਾ। ਦੇਖੋ ਵੀ ਇਹਨੂੰ ਕਹਿੰਦੇ ਗਿੱਦੜ
ਇਹ ਆਹੀ ਖਾਂਦੀ ਹੈ ਨਾਲੇ ਲੈਚੀ ਆ ਜਾਂ ਕੁਛ ਇਹ ਜਾਂ ਕੁਛ ਤੇ ਵਿੱਚ ਹੀ ਇਹਨੇ ਬੱਚੇ ਦੇਈ ਜਾਣਾ ਇਹ ਚ ਨਹੀਂ।
ਹੈ ਬਾਬਾ। ਉਹ ਵੀ ਸਾਡਾ ਦਾ ਪਾਉਣ ਲੱਗਾ ਸੱਪ ਗਲੇ 'ਚ,
ਗਲ ਚ ਪਾਲਾ, ਗਲ ਚ
ਗਲ 'ਚ।
ਉਹ ਪਾਣਾ ਉਦਾਂ ਡਰੀ ਜਾਂਦਾ ਤੂੰ।
ਆਹ ਦੇਖੋ ਚੋਬਰ
ਐ ਵਾਲਾ ਦੇ ਨਾਲ ਨਾ ਤੂੰ ਖੇਡਣਾ ਸ਼ੁਰੂ।
ਦੀ ਦਾ ਪਤਾ ਹੁਣ ਨਹੀਂ ਲੱਗਦਾ।
ਕੁੱਟੀ ਕਦੋਂ ਜਾਂਦਾ ਕੁੱਟਦਾ ਕਦੋਂ?
ਚਾਚੇ ਪਰਚੇ ਖਰਚੇ। ਨਹੀਂ, ਰਿਸਕੀ ਆ ਕੰਮ, ਰਿਸਕ ਤੇ ਤੂੰ ਕੁੱਟੀ ਮਾਰਦੇ।
ਮਾਪੇ ਵਾਲੇ ਦੇ ਵੀ ਤੂੰ ਤਾਂ ਫਰਕ ਕਰਦਾ ਤੂੰ
ਚੱਲ ਓਏ।
ਇੱਕ ਰਹਿ ਗਿਆ।
ਲੈ, ਬਾਬਾ ਵੀ ਪਿੱਛੇ ਲੱਗ ਗਿਆ ਉਹਦੇ। ਚੱਲ ਓਏ। ਲੈ ਲੈ ਲੈ,
ਐ ਵੀ ਕਰ, ਚਾਚੇ ਪਰਚੇ ਖਰਚੇ।
ਬਾਬੇ ਨੂੰ ਪੈਸੇ ਦੇ।
ਬਣਾ ਲਿਆ ਦੇ, ਫੋਟੋ ਖਿੱਚ ਦੇ ਇਹਦੀ ਵੀ। ਮੇਰੀ ਵੀਡੀਓ ਬਣਾਈ ਸੀ ਕਿ ਫੋਟੋ ਏ?
ਉਹਦਾ ਨਹੀਂ, ਉਹਨੂੰ ਪੁੱਛ ਵੀਡੀਓ ਦੇ।
ਵੀਡੀਓ ਵੀ ਆ ਤੇ ਫੋਟੋ ਵੀ।
ਹੁਣ ਇਹ ਬਹੁਤ ਬਹੁਤ ਮੁਸ਼ਕਲ ਨਾਲ ਆਏ ਕੀਤਾ ਸੀ ਹਨਾ।
ਲਓ ਜੀ, ਅਸੀਂ ਮਾਤਾ ਰਾਣੀ ਦੇ ਦਰਬਾਰ ਤੇ ਪਹੁੰਚਣ ਹੀ ਵਾਲੇ ਆ, ਬਸ ਤਿੰਨ ਸੌ ਮੀਟਰ ਦੂਰੀ ਤੇ ਰਹਿ ਗਿਆ ਹੈ।
ਜੈ ਮਾਤਾ ਦੀ।
ਉਧਰ ਵੀ ਦਿਖਾ ਦੇ। ਆਹੋ ਜੀ, ਮਾਤਾ ਰਾਣੀ ਦੇ ਦਰਬਾਰ ਆ ਚੁੱਕੇ ਆ ਆਪਾਂ ਸਾਰੇ ਜਣੇ, ਕਰਵਾਉਂਦੇ ਆ ਤੁਹਾਨੂੰ ਦਰਸ਼ਨ।
ਰਾਣੀ ਕੋਲ ਬਾਈ ਜੀ ਸ਼ਰਧਾਲੂ ਬਹੁਤ ਆਏ ਹੋਏ ਨੇ, ਦੇਖ ਸਕਦੇ ਹੋ ਜਿਵੇਂ ਕਿ। ਓਏ, ਕਦੋਂ ਆ ਰਿਹਾ ਉਹ? ਤੇ ਕਰਕੇ ਦਰਸ਼ਨ ਆ ਕੇ ਨਾਲ ਹੀ ਸਟਿੰਗਾ ਚੱਕ ਲਈਆਂ ਮੁੰਡਿਆਂ ਨੇ।
ਔਖਾ ਹੋ ਜਾਏਗਾ ਬੱਸ 'ਚ। ਨਿੰਬੂ ਪਾਣੀ ਪੀਣਾ ਕੰਦੀਆਂ ਤੇ। ਇਹ ਪੈ ਪਤਾ ਨਹੀਂ ਕਿਹਦੇ ਕੋਲ ਛੱਡਿਆ ਹਜੇ।
वादियां बहुत खूबसूरत है, पर कुछ, अरे ये क्या भाई, कुछ लोग ऐसे भी आ जाते हैं नादान लोग जो इस नेचर को ख़राब करते हैं। चलो खैर, कोई बात नहीं, मात मैं वहाँ पे इनके बारे में क्या ही कह सकता हूँ, क्या ही बोलूँ इनके बारे में, मेरे पास कोई शब्द नहीं है। ਅਸੀਂ ਵੀ ਆਹ ਜੰਗਲੀ ਰਸਤੇ ਦੇ ਵਿੱਚ ਦੀ ਆ ਕੇ ਤੇ ਹੁਣ ਸਾਨੂੰ ਡਰ ਲੱਗ ਰਿਹਾ। ਇੱਥੇ ਦੇਖੋ, ਹੱਥ ਲਾਇਆ ਬਣਿਆ ਹੋਇਆ, ਬਹੁਤ ਪੁਰਾਣਾ ਲੱਗ ਰਿਹਾ। ਕੱਲਾ ਦੀ ਰਾਹ ਜਾਣਾ। ਤੈਨੂੰ ਦੇਖ ਲੈ, ਤੇਰੀ ਰੀਝ ਪੂਰੀ ਕਰਦੀ ਆ। ਬਹੁਤ ਹੀ ਜ਼ਿਆਦਾ ਸੋਹਣਾ ਇੱਥੋਂ ਦਾ ਨੇਚਰ ਆ, ਦੇਖ ਸਕਦੇ ਹੋ।
ਇਹ ਦੇਖ, ਉਹ ਪੱਥਰ ਬਣ ਕੇ ਕਿਵੇਂ ਖੜਾ
ਉਹ ਦੇਖੋ ਮਾਤਾ ਰਾਣੀ ਦਾ ਮੰਦਿਰ।
ਕਰਦੇ ਹਾਂ ਸਾਈਡ।
ਕਿਹੜਾ ਪੱਥਰ ਦੀ ਗੱਲ ਕਰ ਰਹੇ ਹੋ ਭਾਜੀ?
ਆਹ ਦੇਖ ਕਿਵੇਂ ਖੜਾ।
ਓਏ ਹਾਂ, ਉਹ ਪੱਥਰ ਦੇਖੋ ਬਾਈ ਕਿਵੇਂ ਖੜਾ। ਉਹ ਇੱਥੇ ਤਾਂ ਐਂ ਲੱਗਦਾ ਜਿਵੇਂ ਕਿਤੇ ਆਪਾਂ ਇਕੱਲੇ ਜਿਹੇ ਆ। ਇਹ ਪੁਰਾਣਾ ਰਾਹ ਹੋਊ ਬਈ ਫਿਰ। ਦੇਖੋ ਬਈ ਕਿੱਧਰ ਦੀ ਆਉਣਾ ਪੈ ਰਿਹਾ ਹੈਗਾ, ਰਾਹ ਭੁੱਲ ਗਏ ਦੇਖੋ।
ਆ ਦੇਖੋ, ਕਿਸੇ ਦੇ ਘਰੇ ਲੈ ਆਏ।
ਕੱਟੇ ਬੱਚੇ ਦੇਖੀ ਜਾਂਦੇ ਆ।
ਕੱਟੇ ਬੱਚੇ ਦੇਖੀ ਜਾਂਦੇ ਆ। ਪਹਾੜੀ ਬੱਕਰੀ।
ਪਹਾੜੀ ਬੱਕ- ਬੱਕਰੀ ਆ ਕਿ ਕੁੱਤਾ ਉਹ?
ਬੱਕਰੀ ਆ।
ਲੈ, ਉਹ ਕੀ ਕਹੀ ਜਾਂਦਾ।
ਉੱਪਰ ਚੜਿਆ।
ਲਓ ਜੀ, ਆ ਗਏ ਫੇਰ ਤਾਂ।
ਆ ਗਿਆ ਆ ਗਿਆ
ਹਾਏ ਓਏ,
ਜਾਣਗੇ ਜਾ ਕੇ ਉੱਧਰ ਦੀ। ਹਾਂ, ਤਾਂ ਘਰ ਲੱਗਣਗੇ ਤਾਂ।
ਤਾਂ ਵੀ ਪਹਿਲੀ ਵਾਰ ਇੱਧਰ ਦੀ ਆਏਗਾ। ਆ ਸਕੂਲ ਲੱਗਦਾ ਹਨਾ? ਦੇਖੋ ਬਈ, ਸਕੂਲ ਬਣਿਆ ਹੋਇਆ। ਚਲੋ ਚਲੋ। ਲਓ ਜੀ, ਆ ਸਕੂਲ ਦੇਖੋ, ਬਹੁਤ ਹੀ ਸੋਹਣਾ ਜਾਪ ਰਿਹਾ।
ਓਏ ਮਤਲਬ ਐਂ ਚ ਨਜ਼ਾਰਾ ਹੁੰਦਾ ਹਨਾ ਘੁੰਮਣ ਦਾ ਤਾਂ ਵੈਸੇ, ਜਿੱਥੇ ਘੱਟ ਲੋਕ ਹੋਣ। ਪਰ ਰਾਹ ਜਿਹਾ ਵੀ ਜਦੋਂ ਲੱਭਣਾ ਪਵੇ ਫਿਰ ਔਖਾ ਲੱਗਦਾ, ਜਦੋਂ ਦੁਬਾਰਾ ਫਿਰ ਉੱਥੋਂ ਹੀ ਜਾਣਾ ਪਵੇ ਜਦੋਂ ਸ਼ੁਰੂ ਸ਼ੁਰੂ ਕੀਤਾ ਸੀ। ਆਹ ਦੇਖੋ ਬਈ ਕਿੰਨਾ ਸੋਹਣਾ ਮਾਹੌਲ ਆ। ਤੇ ਹੁਣ ਆਹ ਪੌੜੀਆਂ ਚੜ੍ਹਨੀਆਂ ਪੈ ਰਹੀਆਂ ਸਿਰਫ ਇਹ ਬੰਦੇ ਨਾਲ, ਇਹ ਬੰਦੇ ਦੀ ਵਜ੍ਹਾ ਨਾਲ। ਇਹ ਕਹਿੰਦਾ ਅਸੀਂ ਉਹ ਤਲਾਬ ਜਿਹਾ ਦੇਖਣਾਗਾ। ਇਹਦੀ ਜਿੱਦ ਪੂਰੀ ਕਰਨ ਦੀ ਖਾਤਰ ਅਸੀਂ ਰਾਹ ਭੁੱਲ ਗਏ ਸਾਰਾ। ਪੌੜੀਆਂ ਦੇਖੋ ਹੁਣ ਚੜ੍ਹਨੀਆਂ ਪੈਣੀਆਂ ਕਿਉਂਕਿ ਇੱਧਰ ਆ ਗਏ ਅਸੀਂ, ਬੱਸ ਸਟੈਂਡ ਹੈਗਾ ਉਧਰਲੀ ਸਾਈਡ ਦੂਜੀ ਪਾਸੇ ਪਹਾੜ ਦੇ। ਚਲੋ ਉਹ ਤਾਂ ਬਾਹਲੀਆਂ ਸਿੱਧੀਆਂ ਯਾਰ, ਜ਼ਿਆਦਾ ਹੀ ਔਖਾ ਯਾਰ ਬਈ ਚੜ੍ਹ ਰਹੀਆਂ, ਪਰ ਚੜ੍ਹਨੀਆਂ ਤਾਂ ਪੈਣੀਆਂ। ਉਹ ਤਾਂ ਜਮਾਂ ਹੀ ਸਿੱਧੀਆਂ ਨਹੀਂ ਆ ਯਾਰ। ਹੂੰ ਚਲੋ ਕਈ ਪੌੜੀਆਂ ਤਾਂ ਪੌੜੀਆਂ ਹੈ ਹੀ ਨਹੀਂ ਦਿਖਦੀਆਂ ਇੰਨੀ ਇੰਨੀਆਂ ਛੋਟੀਆਂ। ਲਈ ਡੱਗਦੇ ਢਾਉਂਦੇ ਆ ਗਏ ਅਸੀਂ ਬੱਸ ਸਟੈਂਡ ਕੋਲ। ਪਾਣੀ ਬੋਤਲ ਲਈ। ਲਓ ਜੀ ਅਸੀਂ ਬੱਸ ਸਟੈਂਡ ਆ ਚੁੱਕੇ ਹਾਂ ਹੁਣ। ਤੁਹਾਨੂੰ ਦਿਖਾਉਂਦੇ ਆ ਜਾਦੂਈ ਪਾਣੀ। ਲੈ ਬਣਾਈ। ਆਹ ਦੇਖੋ ਇੱਧਰ ਧਿਆਨ ਨਾਲ ਦੇਖ ਲੈ, ਦੇਖ ਪਹਿਲਾਂ ਦੇਖੋ ਨਾਰਮਲ ਪਾਣੀ ਆ।
ਆ ਮੱਥਾ ਟੇਕਣ ਲੱਗ ਗਿਆ ਤਾਂ ਇਹਦਾ ਮੱਥਾ ਟੇਕਣ ਲੱਗ ਗਿਆ ਓਏ।
ਆਹ ਦੇਖੋ ਪਾਣੀ ਦਾ ਰੰਗ ਪਹਿਲਾਂ ਚਿੱਟਾ, ਥੋੜਾ ਟਾਈਮ ਵੇਟ ਕਰੋਗੇ ਹੌਲੀ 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 ਨਾਰਮਲ ਹੋ ਗਿਆ। ਦੇਖੋ ਆਇਲਾ ਇਹ ਤਾਂ ਜਾਦੂ ਹੈ।